ਗੁਰੂ ਰਾਮਦਾਸ ਹੈਗਾ ਨਾ?
ਕਿੰਨਾ ਚਿਰ ਨੀਂਦ ਨਹੀਂ ਆਈ, ਮੈਂ ਕਿਹਾ ਬਾਬਾ ਜੀ ਨੇ ਗੱਡੀ ਤੇ ਬਹਿਣ ਵਾਲੀ।
ਅੱਛਾ, ਰਾਤੀ ਨੀਂਦ ਨਹੀਂ ਆਈ ਹੈ?
ਹਾਂਜੀ ਬਾਬਾ ਜੀ, ਹਾਂਜੀ, ਬੜੀ ਖੁਸ਼ੀ ਆਈ ਜੇ ਬਾਬਾ ਜੀ, ਬੜੀ ਖੁਸ਼ੀ ਆਈ ਜੇ।
ਰਾਤੀ ਨੀਂਦ ਨਹੀਂ ਆਈ ਤੇ ਮਾਤਾ ਜੀ ਹੈ? ਧੰਨ ਗੁਰੂ ਰਾਮਦਾਸ।
ਹਾਂਜੀ।
ਅੱਛਾ, ਰਾਤੀ ਨੀਂਦ ਨਹੀਂ ਆਈ ਕਿ ਗੱਡੀ ਮਿਲਣੀ ਹੈ ਪੁੱਤਰ ਨੂੰ।
ਹਾਂਜੀ। ਇੱਕ ਦੋ ਵਜੇ।
ਤੁਹਾਨੂੰ ਲੱਗਦਾ ਸੀ ਕਿ ਅਸੀਂ ਆਵਾਂਗੇ ਗੱਡੀ ਦੇਣ?
ਹਾਂਜੀ ਬਾਬਾ, ਹਾਂਜੀ ਬਾਬਾ ਜੀ।
ਦੇਖ ਲਓ, ਤੁਹਾਡਾ ਗੁਰੂ ਕਿੰਨਾ ਬੇਅੰਤ ਹੈ ਮਾਤਾ ਜੀ। ਸਾਡੀ ਗੱਡੀ ਦੀਆਂ ਬ੍ਰੇਕਾਂ ਲਾਉਣ ਵਾਲਾ ਵੀ ਇੱਥੇ।
ਹਾਂਜੀ ਬਾਬਾ ਜੀ।
ਤੁਸੀਂ ਦੇਖੋ, ਉੱਥੇ ਆਪਣੇ ਉਹ ਲੱਕੜਾਂ ਚੁਗਦੇ ਪਏ ਸੀ ਇੱਕ ਟੁੱਟੀ ਹੋਈ ਗੱਡੀ ਦੇ ਉੱਤੇ ਬੇਟੇ ਨਾਲ, ਹਨਾ?
ਹਾਂਜੀ। ਹਾਂਜੀ ਬਾਬਾ ਮਹਾਰਾਜ ਨੂੰ ਫਿਕਰ ਸੀਗਾ ਜੀ, ਫਿਕਰ ਹੀ ਬਾਬਾ ਜੀ ਮਹਾਰਾਜ ਨੂੰ ਗੱਡੀ ਦਾ।
ਤੁਹਾਡੇ ਗੁਰੂ ਨੇ ਹੈ। ਅੱਛਾ ਜੀ, ਕਾਹਦਾ? ਅੱਛਾ, ਕਿ ਤੁਹਾਡਾ ਫਿਕਰ ਸੀ?
ਹਾਂਜੀ, ਗੱਡੀ ਦਾ।
ਅੱਛਾ ਅੱਛਾ, ਕਿ ਗੱਡੀ ਖਰਾਬ ਆ ਤੁਹਾਡੀ, ਹਨਾ, ਪੁੱਤਰ ਦੀ, ਤੇ ਅੱਜ ਮਹਾਰਾਜ ਨੇ ਇੱਕ ਨਵੀਂ ਗੱਡੀ ਦੇ ਦਿੱਤੀ ਹੈ।
ਹਾਂ, ਹਾਂਜੀ ਬਾਬਾ ਜੀ, ਹਾਂਜੀ। ਹਾਂਜੀ।
ਮਾਤਾ ਜੀ, ਤੁਹਾਡਾ ਗੁਰੂ ਹੈਗਾ ਹੈ, ਉਹ ਜਿਉਂਦਾ ਹੈ, ਉਹ ਕਿਤੇ ਨਹੀਂ ਗਿਆ, ਉਹ ਤੁਹਾਡੇ ਅੰਗ ਸੰਗ ਹੈ, ਉਹ ਆਪਣੇ ਸਿੱਖਾਂ ਦੇ ਵਿੱਚ ਅੱਜ ਵੀ ਆਉਂਦਾ ਹੈ।
ਠੀਕ ਹੈ, ਠੀਕ ਹੈ।
ਤੁਸੀਂ ਆਪ ਸੋਚੋ, ਮੈਂ ਆਪਣੀ ਕਾਰ 'ਚ ਬਹਿ ਕੇ ਜਾ ਜਾ ਰਿਹਾ ਸੀ, ਤੁਸੀਂ ਆ ਸਾਈਡ ਤੇ ਖੜੇ ਸੀ, ਉੱਥੇ ਲੱਕੜਾਂ ਚੁਗਦੇ ਪਏ ਸੀ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਉਸ ਪਾਤਸ਼ਾਹ ਨੇ ਮੇਰੀ ਕਾਰ ਦੀਆਂ ਬ੍ਰੇਕਾਂ ਵੀ ਤੁਹਾਡੇ ਕਰਕੇ ਲਵਾਤੀਆਂ। ਦੇਖੋ, ਮੈਨੂੰ ਮੈਨੂੰ ਆਖਰਕਾਰ ਉਤਰ ਕੇ ਥੱਲੇ ਆਉਣਾ ਪਿਆ ਗਿਆ ਤੁਹਾਡੇ ਕਰਕੇ, ਆਉਣਾ ਪੈ ਗਿਆ ਨਾ।
ਬਾਤ ਨਾ ਬਾਬਾ ਜੀ, ਬੜਾ ਬੇਅੰਤ ਹੈ ਮਹਾਰਾਜ। ਹਾਂਜੀ। ਹਾਂਜੀ ਬਾਬਾ, ਹਾਂਜੀ ਬਾਬਾ ਜੀ।
ਐਡਾ ਬੇਅੰਤ ਗੁਰੂ ਹੈ ਤੁਹਾਡਾ, ਹੋਇਆ ਗੁਰੂ ਰਾਮਦਾਸ ਪਾਤਸ਼ਾਹ ਜਿਉਂਦਾ ਹੈ, ਕਿਤੇ ਨਹੀਂ ਗਿਆ।
ਹਾਂਜੀ।
ਸਾਨੂੰ ਮੰਗਣਾ ਨਹੀਂ ਆਉਂਦਾ ਮਾਤਾ ਜੀ, ਹਨਾ ਜੀ?
ਹਾਂਜੀ
ਮੰਗਣਾ ਨਹੀਂ ਆਉਂਦਾ ਹੈਗਾ। ਤੇ ਅੱਜ ਫਿਰ ਕੀ ਬਣਾ ਕੇ ਖਾਓਗੇ ਹੈ ਮਾਤਾ ਜੀ?
ਬਾਬਾ ਜੀ, ਠੀਕ ਹੈ ਜੀ, ਬਣਾ ਕੇ
ਨਵੀਂ ਗੱਡੀ ਮਿਲੀ ਆ ਮਾਤਾ ਜੀ ਬੇਟੇ ਨੂੰ, ਫਿਰ ਕੁਛ ਅੱਜ ਕੀ ਖਵਾਓਗੇ ਫਿਰ ਬੇਟੇ ਨੂੰ?
ਗੱਡੀ ਦਿੱਤੀ ਤੇ। ਹਾਂਜੀ। ਜੋ ਕਹੋ ਜੀ ਬਾਬਾ ਜੀ ਆ।
ਮਿੱਠੇ ਵਾਲੇ ਚੌਲ ਬਣਾ ਲਿਓ,
ਚੰਗਾ ਬਾਬਾ ਜੀ, ਚੰਗਾ, ਚੰਗਾ ਬਾਬਾ।
ਹਨਾ? ਮਿੱਠੇ ਚੌਲ ਬਣਾ ਕੇ ਖਾ ਲਿਓ ਦੋਵੇਂ। ਬਸ ਦਿਮਾਗ ਤੋਂ ਬਹੁਤੀ ਹੋ ਕਿ ਕੋਈ ਹੈਗਾ ਹੋਰ ਨਾਲ ਕਮਾਉਣ ਵਾਲਾ?
ਨਹੀਂ, ਅਸੀਂ ਮਾਂ ਪੁੱਤ ਹੀ ਆ ਬਾਬਾ ਜੀ, ਮਾਂ ਪੁੱਤ।
ਮਾਂ ਮਾਂ ਪੋਤੀ ਹੋ। ਅੱਛਾ, ਪੁੱਤ ਮਤਲਬ ਕਮਾਉਂਦਾ ਤੇ ਤੁਸੀਂ ਖਾਂਦੇ ਹੋ।
ਹਾਂਜੀ।
ਅੱਛਾ ਅੱਛਾ, ਦੋਵੇਂ ਮਾਂ ਮਾਂ ਪੋਤੀ ਹੋ ਹੈ।
ਹਾਂਜੀ। ਹਾਂਜੀ ਬਾਬਾ ਜੀ।
ਧੰਨ ਗੁਰੂ ਰਾਮਦਾਸ। ਚਲੋ, ਅੱਜ ਸੋਹਣੀ ਗੱਡੀ ਮਿਲ ਗਈ ਹੈ, ਮਹਾਰਾਜ ਨੇ ਦੇ ਦਿੱਤੀ ਆ।
ਹਾਂਜੀ।
ਹੁਣ ਸੋਹਣੀ ਕਮਾਈ ਕਰੂਗਾ ਤੇ ਤੁਹਾਨੂੰ ਖਵਾਊਗਾ, ਹਨਾ ਮਾਤਾ ਜੀ?
ਹਾਂਜੀ ਬਾਬਾ ਜੀ, ਤੁਹਾਡਾ ਧੰਨਵਾਦ ਆ, ਧੰਨਵਾਦ ਆ ਬਾਬਾ ਜੀ ਤੁਹਾਡਾ, ਧੰਨਵਾਦ, ਧੰਨਵਾਦ।
ਨਹੀਂ, ਧੰਨਵਾਦ ਗੁਰੂ ਰਾਮ ਨਹੀਂ ਨਹੀਂ ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ ਮਾਤਾ ਜੀ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਆ ਜੀ।
ਤੁਹਾਨੂੰ ਮਹਾਰਾਜ ਬਹੁਤੀ ਬਹੁਤੀ ਸੋਭਾ ਦਵਾਈ ਹਰ ਇੱਕ ਤੋਂ, ਮਹਾਰਾਜ ਸੋਭਾ।
ਉਹ ਮਾ ਨਹੀਂ ਨਹੀਂ ਮਾਤਾ, ਉਹ ਕਹਿੰਦੇ ਨਾ ਬਾਹਰਲੀ ਸੋਭਾ ਕਰਕੇ ਤੇ ਅੰਦਰੋਂ ਫਿਰ ਬੰਦਾ ਗੁਲਾਮ ਜਾ ਹੋ ਜਾਂਦਾ। ਉਹ ਮਾਤਾ, ਮੈਨੂੰ ਤੇ ਦੇ ਲਾ, ਦੇ ਲਾ ਮੇਰੇ ਤੂੰ ਪੈਰ ਦੇ, ਮੈਂ ਕੀ ਚੱਪਲਾਂ ਪਾ ਕੇ ਚੱਪਲਾਂ ਪਾ ਕੇ ਘੁੰਮਣ ਆ।
ਹਾਂਜੀ। ਕੋਈ ਨਹੀਂ ਬਾਬਾ ਜੀ, ਸੇਵਾ ਡਏ ਜੇ ਕਰਨ, ਸਾਡੇ ਵਰਗਿਆਂ ਦੀ ਸੇਵਾ ਡਏ ਜੇ ਕਰਨ।
ਨਹੀਂ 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 ਮਾਤਾ ਜੀ, ਇਹ ਤਾਂ ਗੁਰੂ ਸਾਹਿਬ ਦੇ ਹੁਕਮ ਆ, ਅਸੀਂ ਤਾਂ ਤੁਰਦੇ ਨਹੀਂ ਤੁਰਦੇ ਫਿਰਦੇ ਆ।
ਹਾਂਜੀ, ਸੇਵਾ ਡਏ ਜੇ ਕਰਨ ਬਜ਼ੁਰਗਾਂ ਦੀ।
ਬਸ ਤੁਸੀਂ ਅਰਦਾਸ ਬੇਨਤੀ ਕਰਿਓ ਕਿ ਸਤਿਗੁਰੂ ਕੌਮ ਨੂੰ ਚੜ੍ਹਦੀ ਕਲਾ 'ਚ ਰੱਖਣ, ਕੌਮ ਦੇ ਯੋਧੇ ਜਿੱਥੇ ਜਿੱਥੇ ਹੈਗੇ ਨੇ ਸਤਿਗੁਰੂ ਆਪਣੀ ਮਿਹਰ ਬਣਾਈ ਰੱਖਣ, ਹਨਾ ਜੀ?
ਹਾਂਜੀ। ਚੰਗਾ, ਚੜ੍ਹਦੀ ਕਲਾ ਰੱਖੇ ਮਹਾਰਾਜ। ਹਾਂਜੀ।
ਤੇ ਅਸੀਂ ਤੁਹਾਡੇ ਵਰਗਿਆਂ ਦੇ ਵਿੱਚ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਅਸੀਸਾਂ ਲੱਭਦੇ ਰਹੀਏ।
ਆਹੋ ਜੀ ਬਾਬਾ ਜੀ, ਬਹੁਤਾ ਬਹੁਤਾ ਸੋਭਾ ਦਵਾਵੇ। ਹਾਂਜੀ।
ਤੇ ਸੰਗਤ ਜੀ, ਇਹ ਮਾਤਾ ਜੀ ਅਸੀਂ ਤੇ ਇਹ ਕੱਲ੍ਹ ਸਾਨੂੰ ਮਿਲੇ ਸੀ ਆ ਸੰਗਰਾਣਾ ਸਾਹਿਬ ਦੇ ਲਾਗੇ, ਤੇ ਅੱਜ ਇਹਨਾਂ ਨੂੰ ਨਾ ਰਿਕਸ਼ਾ ਜਿਹੜਾ ਵਾ ਨਵਾਂ ਇਹਨਾਂ ਦੇ ਪੁੱਤਰ ਲਈ ਲੈ ਤਾ।
ਵਾਹਿਗੁਰੂ। ਹਾਂਜੀ।
ਕੱਲ੍ਹ ਅਸੀਂ ਗੁਰਦੁਆਰਾ ਸਾਹਿਬ ਆਏ ਸੀ ਤੇ ਗੁਰਦੁਆਰੇ ਸਾਹਿਬ ਦੇ ਬਾਹਰ ਹੀ ਮਾਤਾ ਜੀ ਤੇ ਇਹਨਾਂ ਦੇ ਜਿਹੜੇ ਬੇਟੇ ਸੀ ਟੁੱਟੇ ਹੋਏ ਰਿਕਸ਼ੇ ਦੇ ਉੱਤੇ ਨਾ ਲੱਕੜਾਂ ਚੁਗਦੇ ਪਏ ਸੀ। ਤੇ ਬੇਟਾ ਹੁਣ ਘਰ ਨੂੰ ਗਿਆ, ਉਹਨੂੰ ਪਤਾ ਨਹੀਂ ਹੁਣੇ ਆਂਦਾ, ਉਹ ਵੀ ਆਪਣਾ ਰਿਕਸ਼ਾ ਲੈ ਕੇ ਗਿਆ ਹੋਇਆ, ਤੇ ਅਸੀਂ ਨਵਾਂ ਰਿਕਸ਼ਾ ਲੈ ਕੇ ਇੱਥੇ ਆ ਗਏ ਮਾਤਾ ਜੀ ਨੂੰ ਦੇਣ ਵਾਸਤੇ, ਤੇ ਬੇਟਾ ਵੀ ਆ ਰਿਹਾ। ਸੋ ਉਹ ਲੱਕੜਾਂ ਚੁੱਗ ਕੇ ਉਹ ਕੀ ਕਰਦੇ ਮਾਤਾ ਜੀ, ਲੱਕੜਾਂ ਨੂੰ ਬਾਲਦੇ ਸੀ? ਬਾਲਣ ਬਾਲਣ, ਅੱਛਾ ਚੁੱਲ੍ਹਾ ਬਾਲਦੇ।
ਬਾਲਦੇ ਚੁੱਲ੍ਹਾ ਬਾਲਦੇ ਬਾਬਾ ਜੀ, ਚੁੱਲ੍ਹਾ ਬਾਲ। ਹਾਂਜੀ।
ਤੇ ਮਾਤਾ ਜੀ ਬਾਲਣ ਇਕੱਠਾ ਕਰਦੇ ਪਏ ਸੀ ਤੇ ਕੱਲ੍ਹ ਜਦੋਂ ਅਸੀਂ ਉੱਥੋਂ ਲੰਘੇ, ਅਸੀਂ ਦੇਖਿਆ ਤੇ ਮਾਤਾ ਜੀ ਦੇ ਜਿਹੜਾ ਬੇਟਾ ਸੀ ਟੁੱਟੇ ਹੋਏ ਰਿਕਸ਼ੇ ਦੇ ਉੱਤੇ ਸੀ। ਸੋ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਮਾਤਾ ਜੀ ਨੂੰ ਅੱਜ ਨਵਾਂ ਰਿਕਸ਼ਾ ਜਿਹੜਾ ਇਹਨਾਂ ਦੇ ਬੇਟੇ ਲਈ ਲਿਆ ਦਿੱਤਾ। ਮਾਤਾ ਜੀ, ਹੁਣ ਤਾਂ ਕਮਾਈ ਕਰ ਲੂਗਾ ਸੋਹਣੀ, ਹੁਣ ਤਾਂ ਸਵਾਰੀ ਆਊਗੀ ਹੈ ਨਾ?
ਹਾਂ ਹਾਂਜੀ ਬਾਬਾ ਜੀ।
ਉਹ ਤੇ ਨਹੀਂ ਬਹਿੰਦੀ ਹੋਣੀ ਸਵਾਰੀ ਕੋਈ?
ਹਾਂਜੀ, ਕੋਈ ਵੀ ਨਹੀਂ ਬਾਬਾ ਜੀ ਬਹਿੰਦੀ।
ਅੱਛਾ, ਸਵਾਰੀ ਨਹੀਂ ਬੈਠਦੀ, ਹੁਣ ਸਵਾਰੀ ਬੈਠੂਗੀ।
ਨਹੀਂ। ਹਾਂਜੀ।
ਹਾਂ, ਤੁਸੀਂ ਮਾਤਾ ਜੀ ਸੋਚਿਆ ਸੀ ਇੱਕ ਤਰ੍ਹਾਂ ਮਹਾਰਾਜ ਦੇ ਘਰ ਆਉਂਗੀ, ਇੱਥੇ ਮਹਾਰਾਜ ਮੈਨੂੰ ਦੇ ਦੇਣਗੇ?
ਹਾਂਜੀ।
ਨਹੀਂ ਸੋਚਿਆ ਸੀ ਹੈਂ?
ਮਹਾਰਾਜ ਜੀ ਦਿਲ 'ਚ ਵੈਸੇ ਬਾਬਾ ਜੀ, ਜਿਵੇਂ ਆਉਣਾ ਸੀ ਮੱਥਾ ਟੇਕਣ ਤੇ ਬਾਬਾ ਜੀ ਨੇ ਆਨੰਦ ਦੇਣਾ ਸੀਗਾ ਸਾਨੂੰ।
ਹਾਂ, ਦੇਣਾ ਹੀ ਦੇਣਾ ਹੀ ਦੇਣਾ ਹੀ, ਸਤਿਗੁਰੂ ਨੇ ਦੇਣਾ ਹੀ ਤੁਹਾਨੂੰ।
ਹਾਂਜੀ।
ਮੈਂ ਉਹੀ ਕਹਿਣਾ ਹੁੰਦਾ ਨਾ ਕਿ ਸਿੰਘੋ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ। ਉਹ ਅੱਜ ਅੱਜ ਵੀ ਆਪਣੇ ਸਿੱਖਾਂ ਦੇ ਵਿੱਚ ਆਉਂਦਾ, ਬਸ ਤੁਸੀਂ ਉਹਨੂੰ ਮਹਿਸੂਸ ਕਰਨ ਦੀ ਹੈ ਨਾ, ਉਹ ਬਸ ਮਹਿਸੂਸ ਕਰਿਆ ਕਰੋ, ਸਤਿਗੁਰੂ ਹੈਗੇ ਨੇ, ਕਿਤੇ ਨਹੀਂ ਗਏ ਹੈ। ਬੇਟੇ ਨੇ ਆ ਜਾਣਾ ਤੇ ਫਿਰ ਆਪਾਂ ਦੇ ਦਿੰਦੇ ਹਾਂ ਉਹਨੂੰ, ਤੁਸੀਂ ਲੈ ਜਿਓ।
ਚੰਗਾ ਚੰਗਾ
ਠੀਕ ਹੈ ਜੀ, ਚਲੋ ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਤੇ ਵੀ, ਤਾਂ ਆਪ ਜੀ ਅਸੀਸਾਂ ਦਿਓ ਬਸ।
ਚੰਗਾ ਜੀ, ਬਹੁਤੀਆਂ ਬਹੁਤੀਆਂ ਅਸੀਸਾਂ ਦਿਓ, ਬਹੁਤੀਆਂ ਬਹੁਤੀਆਂ, ਮਹਾਰਾਜ ਸੋਭਾ ਦਵਾਵੇ,
ਠੀਕ ਹੈ ਜੀ, ਚਲੋ ਠੀਕ ਹੈ ਮਾਤਾ ਜੀ, ਚਲੋ ਠੀਕ ਹੈ ਜੀ।
ਹਰ ਇੱਕ ਤੇ ਸੋਭਾ
ਸੋ ਸੰਗਤ ਜੀ, ਅਜਿਹੇ ਬਜ਼ੁਰਗਾਂ ਦੀ ਮਦਦ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਕੋਈ ਕੀਰਤੀ ਲੱਗਾ ਹੋਇਆ, ਕੀਰਤੀ ਕੋਈ ਹੈ ਨਾ ਕਿਰਤ ਕਰ ਰਿਹਾ, ਉਹਦਾ ਰਿਕਸ਼ਾ ਖਰਾਬ ਹੈ, ਟੁੱਟਾ ਹੋਇਆ, ਤੇ ਉਹ ਟੁੱਟੇ ਹੋਏ ਰਿਕਸ਼ੇ ਦੇ ਨਾਲ ਹੀ ਵਿਚਾਰਾ ਕਿਰਤ ਕਰ ਰਿਹਾ, ਮਜਬੂਰ ਹੈ।
ਸੋਭਾ ਦਵਾਵੇ ਮਹਾਰਾਜ ਬਹੁਤ।
ਸੋ ਅਜਿਹੇ ਵੀਰਾਂ ਭੈਣਾਂ ਦੀ ਤੁਸੀਂ ਮਦਦ ਜ਼ਰੂਰ ਕਰਿਆ ਕਰੋ। ਕੋਈ ਮੰਗਦਾ ਨਾ ਆ ਕੇ, ਅਗਰ ਕੋਈ ਮੈਨੂੰ ਮੈਨੂੰ ਹਜ਼ਾਰਾਂ ਫੋਨ ਮਤਲਬ ਆਉਂਦੇ ਆ, ਸਾਨੂੰ ਆਹ ਦੇ ਦਿਓ, ਆਹ ਕਰ ਦਿਓ। ਨਹੀਂ, ਅਸੀਂ ਅਸੀਂ ਨਹੀਂ ਦਿੰਦੇ ਹੈਗੇ ਇੰਝ। ਅਸੀਂ ਤੁਰੇ ਤੁਰੇ ਜਾਂਦੇ ਰਾਹ ਦੇ ਵਿੱਚ ਕੋਈ ਕਿਰਤ ਕਰ ਰਿਹਾ, ਕੋਈ ਮਾਂ ਇਸ ਤਰ੍ਹਾਂ ਦੀ, ਕੋਈ ਪੁੱਤਰ ਕੋਈ ਟੁੱਟੇ ਰੇਹੜੀਆਂ ਦੇ ਉੱਤੇ ਘੁੰਮ ਰਿਹਾ ਵਾ, ਅਸੀਂ ਔਨ the support ਉਹਦੀ ਹੈਲਪ ਕਰਨ ਨੂੰ ਜ਼ਿਆਦਾ ਜਿਹੜੀ ਤਰਜੀਹ ਦਿੰਦੇ ਹੈਗੇ। ਉਹਦਾ ਕਾਰਨ ਹੈ ਕਿ ਜੇਕਰ ਕੋਈ ਬੰਦਾ ਟੁੱਟੀ ਰੇਹੜੀ ਲੈ ਕੇ ਕੰਮ ਕਰ ਰਿਹਾ ਨਾ, ਉਹਦੇ ਕੋਲ ਕੋਈ ਹੱਲ ਹੀ ਨਹੀਂ ਹੈਗਾ ਵਿਚਾਰੇ ਕੋਲ, ਉਹ ਆਪਣੇ ਪਰਿਵਾਰ ਦੇ ਲਈ ਰੋਟੀ ਲੱਭ ਰਿਹਾ, ਕਿਰਤ ਕਰ ਰਿਹਾ। ਸੋ ਉਹਦੀ ਉਸ ਟਾਈਮ 'ਤੇ ਹੈਲਪ ਕਰਨੀ ਅਤੇ ਕਰਕੇ ਕਹਿ ਦੇਣਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਭੇਜਿਆ, ਅਤੇ ਉਹ ਜਿਹੜੀ ਚੀਜ਼ ਹੈ ਨਾ, ਉਹਦਾ ਜਿਹੜਾ ਸਕੂਨ ਹੈ ਉਹ ਇੱਕ ਵੱਖਰਾ ਹੀ ਹੈ। ਸੋ ਅਜਿਹੀ ਜਿਹੜੀ ਸੇਵਾ ਤੁਸੀਂ ਆਪਣੇ ਪਿੰਡ ਤੋਂ ਸ਼ੁਰੂ ਕਰੋ, ਆਪਣੇ ਨਗਰ ਤੋਂ ਸ਼ੁਰੂ ਕਰੋ। ਬਾਹਰ ਦੇਣ ਤੋਂ ਪਹਿਲੇ ਆਪਣੇ ਪਿੰਡ ਦੇ ਵਿੱਚ ਇੱਕ ਵਾਰੀ ਝਾਤ ਜ਼ਰੂਰ ਮਾਰੋ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਅਜਿਹੀ ਮਾਂ, ਅਜਿਹਾ ਵੀਰ ਜਿਹੜਾ ਜਿਹਦੇ ਕੋਲ ਰਿਕਸ਼ਾ ਟੁੱਟਾ, ਜਿਹਦਾ ਹੁਣ ਤੁਸੀਂ ਦੇਖੋ ਦੋਵੇਂ ਜੀਅ ਜਿਹੜੇ ਹੈਗੇ, ਮਾਂ ਅਤੇ ਅਤੇ ਜਿਹੜਾ ਪੁੱਤਰ ਹੈਗਾ ਹੈ ਨਾ ਜੀ, ਮਾਂ ਅਤੇ ਪੁੱਤਰ ਹੀ ਆ ਦੋਵੇਂ ਕਮਾਉਣ ਵਾਲੇ, ਅਤੇ ਜਿਹੜਾ ਪੁੱਤਰ ਉਹ ਵੀ ਦਿਮਾਗੋਂ ਥੋੜ੍ਹਾ ਜਿਹਾ ਉਤਰਾਂ ਦਾ ਸਿੱਧੜਾ, ਉਹ ਵੀ ਤੁਹਾਨੂੰ ਦਿਖਾਉਣਾ ਹੁਣੇ ਆਊਗਾ। ਸੋ ਆਪਣੇ ਪਿੰਡਾਂ ਤੋਂ ਸ਼ੁਰੂ ਕਰੋ ਸੇਵਾ, ਜਿੰਨੇ ਵੀ ਕਰਨੀ ਹੁੰਦੀ ਵੀਰਾਂ ਨੇ, ਨਿਰਵੈਰ ਨੂੰ ਨਹੀਂ ਦੇਣਾ ਹੈਗਾ ਕੁਛ ਵੀ। ਤੁਸੀਂ ਆਪਣੇ ਪਿੰਡਾਂ ਤੋਂ ਸ਼ੁਰੂ ਕਰੋ, ਆਪਣੇ ਪਿੰਡਾਂ ਦੇ ਵਿੱਚ ਹਰੇਕ ਬੰਦਾ ਨਿਰਵੈਰ ਬਣੇ ਅਤੇ ਆਪਣੇ ਬਜ਼ੁਰਗਾਂ ਦੀ, ਆਪਣੇ ਕਿਰਤੀ ਜਿਹੜੇ ਭਰਾ ਨੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਅਤੇ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਸਾਰੇ ਹੀ ਇੰਝ ਮਿਲ ਕੇ ਆਪਣੇ ਪੰਜਾਬੀ ਭਰਾਵਾਂ ਦੀ, ਬਜ਼ੁਰਗਾਂ ਦੀ ਮਦਦ ਕਰਦੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।